ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ Onkar Singh, plant info channel ਤੋਂ ਮੈਂ ਤੁਹਾਨੂੰ ਜਾਣਕਾਰੀਆਂ ਦਿੰਦਾ ਰਹਿਣਾ। ਜਿਹੜੀ ਇਹ ਅੱਜ ਮੈਂ ਜਾਣਕਾਰੀ ਤੁਹਾਨੂੰ ਦੇ ਰਿਹਾ, ਇਹ ਜਾਣਕਾਰੀ ਕੀ ਆ? ਅੱਜ ਤੁਸੀਂ ਮੰਨ ਕੇ ਚੱਲੋ ਵੀ ਅਕਤੂਬਰ ਦਾ ਮਹੀਨਾ ਜਿਹੜਾ ਉਹ ਸਟਾਰਟ ਹੋ ਚੁੱਕਿਆ। ਇੱਕ ਮਿੰਟ ਚੁੱਪ ਕਰ। ਅਕਤੂਬਰ ਦਾ ਮਹੀਨਾ ਸ਼ੁਰੂ ਹੋ ਚੁੱਕਿਆ ਤੇ ਕਿਸਾਨ ਵੀਰਾਂ ਦੇ ਕਈ ਦੇ ਫੋਨ ਆਉਂਦੇ ਨੇ ਵੀ ਮਟਰਾਂ ਦੀ ਬਿਜਾਈ ਕਿਵੇਂ ਕਰੀਏ, ਕਿਹੜੀ ਕਿਸਮ ਬੀਜੀਏ, ਕਿਵੇਂ ਬੀਜੀਏ। ਉਹਦੇ ਲਈ ਮੈਂ ਤੁਹਾਨੂੰ ਅੱਜ ਪੂਰੀ ਜਾਣਕਾਰੀ ਦੇਣੀ ਚਾਹੁੰਦਾ। ਇਸ ਵੀਡੀਓ ਰਾਹੀਂ ਮੈਂ ਪੂਰੀ ਕੋਸ਼ਿਸ਼ ਕਰੂੰਗਾ ਵੀ ਤੁਹਾਡੇ ਪੂਰੀ ਸਮਝ ਆ ਜਾਵੇ। ਦੇਖੋ ਜੀ, ਮਟਰ ਦੀਆਂ ਜ਼ਿਆਦਾਤਰ ਸਾਡੇ ਏਰੀਏ ਦੇ ਵਿੱਚ ਦੋ ਵੈਰਾਈਟੀਆਂ ਚੱਲਦੀਆਂ ਨੇ। ਦੇਖੋ ਜੀ, ਇੱਕ ਤਾਂ ਨੜਿੰਨਵੇਂ, ਇੱਕ ਏ ਪੀ ਥ੍ਰੀ। ਸਾਰੇ ਕਿਸਾਨ ਵੀਰਾਂ ਨੂੰ ਪਤਾ ਹੀ ਆ, ਜਿਹੜੀ ਏ ਪੀ ਥ੍ਰੀ ਆ ਉਹ ਲਗਭਗ ਸੱਠ ਸੱਤਰ ਦਿਨਾਂ ਦੇ ਵਿੱਚ ਤਿਆਰ ਹੋ ਜਾਂਦੀ ਹੈ। ਇਸ ਨੂੰ ਕਈ ਲੋਕ ਸੱਠੀ ਵੀ ਬੋਲ ਦਿੰਦੇ ਨੇ। ਜਿਹੜੀ ਨੜਿੰਨਵੇਂ ਆ ਉਹ ਜ਼ਿਆਦਾ ਟਾਈਮ ਲੈਣ ਵਾਲੀ ਆ ਭਰਾਵੋ, ਤਿੰਨ ਮਹੀਨਿਆਂ ਤੋਂ ਉੱਤੇ ਟਾਈਮ ਆ ਜਿਹੜਾ ਲੈ ਜਾਂਦੀ ਆ। ਜਿਹੜੀ ਨੜਿੰਨਵੇਂ ਆ ਉਹਦੇ ਝਾੜ ਦੀ ਗੱਲ ਕਰੀਏ, ਝਾੜ ਵੀ ਸੱਠ ਤੋਂ ਸੱਤਰ ਕੁਆਂਟਲ ਤੱਕ ਲੈਂਦੇ ਨੇ ਕਈ ਵੀਰ, ਉਹ ਤੁਹਾਡੀ ਮਿਹਨਤ ਤੇ ਨਿਰਭਰ ਕਰਦਾ। ਜਿਹੜੀ ਏ ਪੀ ਥ੍ਰੀ ਇਹਦੀ ਆਪਾਂ ਗੱਲ ਕਰੀਏ, ਇਹਦਾ ਝਾੜ ਆ ਜਿਹੜਾ ਪੱਚੀ ਤੋਂ ਪੈਂਤੀ ਚਾਲੀ ਕੁਆਂਟਲ ਤੱਕ ਝਾੜ ਹੁੰਦਾ। ਝਾੜ ਇਸ ਦਾ ਘੱਟ ਹੁੰਦਾ, ਇਹ ਅਗੇਤੀ ਤਿਆਰ ਹੋ ਜਾਂਦੀ ਹੈ, ਸੱਠ ਤੋਂ ਪੈਂਹਠ ਸੱਤਰ ਦਿਨਾਂ ਦੇ ਵਿੱਚ ਆ ਜਿਹੜੀ ਮੰਡੀ ਦੇ ਵਿੱਚ ਵੇਚਣ ਲਈ ਤਿਆਰ ਹੋ ਜਾਂਦੀ ਆ। ਦੇਖੋ ਜੀ, ਆਪਾਂ ਅਗੇਤੇ ਮਟਰ ਦੀ ਬਿਜਾਈ ਕਿਵੇਂ ਕਰੀਏ, ਕਿਹੜੀਆਂ-ਕਿਹੜੀਆਂ ਗੱਲਾਂ ਦੀਆਂ ਸਾਵਧਾਨੀਆਂ ਰੱਖੀਏ, ਆਪਾਂ ਇਸ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਦੇਣੀ ਚਾਹੁੰਦੇ ਆ। ਦੇਖੋ ਜੀ, ਆਪਾਂ ਨੇ ਕੀ ਕਰਨਾ, ਸਭ ਤੋਂ ਪਹਿਲਾਂ ਜਿਹੜਾ ਆਪਣਾ ਝੋਨੇ ਵਾਲਾ ਵਾਹਣ ਜਾਂ ਹੋਰ ਕਾਸੇ ਵਾਲਾ, ਉਸ ਨੂੰ ਚੰਗੀ ਤਰ੍ਹਾਂ ਡੂੰਘਾ ਵਾਹ ਲੈਣਾ। ਡੂੰਘਾ ਪੂਰਾ, ਮਤਲਬ ਹਲ ਡੂੰਘੇ ਜਾਣੇ ਚਾਹੀਦੇ ਨੇ ਤੇ ਵਾਹਣ ਨੂੰ ਚੰਗੀ ਤਰ੍ਹਾਂ, ਮਤਲਬ ਇਹ ਨਹੀਂ ਹੋਣਾ ਚਾਹੀਦਾ ਵੀ ਜ਼ਿਆਦਾ ਗਿੱਲਾ ਜਾਂ ਹੋਰ ਆ, ਵਧੀਆ ਵਾਹਣ ਬਣਾ ਲੈਣਾ। ਵਾਹਣ ਤਿਆਰ ਕਰਕੇ ਇਸ ਦੇ ਵਿੱਚ ਆਪਾਂ ਡੇਢ ਥੈਲਾ ਡੀਏਪੀ ਤੇ ਪੱਚੀ ਕਿਲੋ ਬੇਰਟੌਪ ਪਟਾਸ ਤੇ ਚਾਰ ਕਿਲੋ ਮੈਕੋਰਾਜਾ ਆਪਾਂ ਵਾਹਣ ਦੇ ਵਿੱਚ ਸਿੱਟਾ ਦੇ ਦੇਣਾ। ਸਿੱਟਾ ਦੇਣ ਉਪਰੰਤ ਜੇ ਆਪਾਂ ਏ ਪੀ ਥ੍ਰੀ ਬੀਜਣਾ, ਅਕਤੂਬਰ ਦੇ ਵਿੱਚ ਬੀਜਣਾ, ਮੈਂ ਅਕਤੂਬਰ ਦੀ ਗੱਲ ਕਰ ਰਿਹਾ, ਅਗੇਤਾ ਬੀਜਣਾ, ਤਾਂ ਤੁਸੀਂ ਇਹਦਾ ਇੱਕ ਗੱਲ ਕਦੇ ਵੀ ਨਹੀਂ ਭੁੱਲਣੀ, ਇਸ ਦਾ ਤੁਸੀਂ ਸੱਠ ਤੋਂ ਪੈਂਹਠ ਕਿਲੋ ਬੀਜ ਆ ਜਿਹੜਾ ਖੇਤ ਦੇ ਵਿੱਚ ਪਾਉਣਾ, ਕਿਉਂਕਿ ਜਿਹੜੀ ਇਹ ਮੌਸਮ ਹੁੰਦੀ ਹੈ ਇਹ ਥੋੜੀ ਗਰਮ ਹੁੰਦੀ ਹੈ, ਇਹਦੇ ਵਿੱਚ ਅੱਧਾ ਵੀ ਲਗਭਗ ਉਗਦਾ ਗਾ, ਕੁਛ ਨਾ ਕੁਛ ਖਰਾਬ ਹੋ ਜਾਂਦਾ, ਇਹ ਮੰਨ ਲਓ ਵੀ ਉਖਲ ਜਾਂਦਾ ਗਾ, ਕਾਫੀ ਤਰ੍ਹਾਂ ਦੀਆਂ ਸਮੱਸਿਆ ਆਉਂਦੀਆਂ ਨੇ, ਜਿਵੇਂ ਡੰਪਿੰਗ ਵਗੈਰਾ ਦੀ ਆ ਜਾਂਦੀ ਆ। ਤੇ ਤੁਸੀਂ ਨੇ ਜਿਹੜਾ ਬੀਜ ਹੈਗਾ ਇਹ ਬੀਜ ਘੱਟ ਨਹੀਂ ਪਾਉਣਾ। ਇਹ ਬੀਜ ਆ ਜਿਹੜਾ ਸਭ ਤੋਂ ਪਹਿਲਾਂ ਨੁਕਤਾ ਇਹ ਆ ਵੀ ਪੰਜਾਹ ਤੋਂ ਪਲੱਸ ਹੀ ਰੱਖਣਾ, ਪੌਣੇ ਪੰਜ ਦੇ ਏਕੜ ਦਾ ਸੱਠ ਪੈਂਹਠ ਕਿਲੋ ਪੈ ਜੇ ਤਾਂ ਜ਼ਿਆਦਾ ਵਧੀਆ ਗੱਲ ਆ। ਬਾਕੀ ਨੜਿੰਨਵੇਂ ਦਾ ਜਿਹੜਾ ਬੀਜ ਹੈਗਾ ਉਹ ਅੱਗੇ ਤੁਸੀਂ ਮੌਸਮ ਦੇ ਹਿਸਾਬ ਨਾਲ, ਜਿਵੇਂ ਹੁਣ ਜੇ ਹੁਣ ਬਿਜਾਈ ਕਰਨੀ ਹੈ ਤਾਂ ਤੁਸੀਂ ਤੀਹ ਕਿਲੋ ਪਾਓ, ਅੱਗੇ ਅਗਲੇ ਮਹੀਨਿਆਂ ਦੇ ਵਿੱਚ ਤਾਂ ਜਾ ਕੇ ਪੰਦਰਾਂ ਕਿਲੋ ਵੀ ਆ ਜਿਹੜਾ ਉਹ ਕੰਮ ਕਰ ਜਾਂਦਾ। ਬਿਜਾਈ ਤੋਂ ਪਹਿਲਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇੱਕ ਥੈਲਾ, ਡੇਢ ਥੈਲਾ ਡੀਏਪੀ ਤੇ ਬਾਕੀ ਤੁਸੀਂ ਚਾਰ ਕਿਲੋ ਮੈਕੋਰਾਜਾ ਤੇ ਪੱਚੀ ਕਿਲੋ ਮੇਰੇ ਟੌਪ ਪਟਾਸ ਪਾ ਕੇ ਸਿੱਟਾ ਦੇ ਕੇ ਉਸ ਤੋਂ ਬਾਅਦ ਇਹਦੀ ਬਿਜਾਈ ਕਰ ਦੇਣੀ ਹੈ। ਦੇਖੋ ਜੀ, ਆ ਬੱਟਾਂ ਤੇ ਇਸ ਤਰ੍ਹਾਂ ਬੱਟਾਂ ਵਾਲੀ ਮਸ਼ੀਨ ਨਾਲ ਇਹਦੀ ਬਿਜਾਈ ਕਰ ਦੇਣੀ ਹੈ। ਬੱਟਾਂ ਵਾਲੀ ਮਸ਼ੀਨ ਇਸ ਦੇ ਉੱਤੇ ਦੋ ਖੁੱਡ ਮਟਰ ਦੇ ਬੀਜਦੀ ਹੈਗੀ। ਉਸ ਤੋਂ ਬਾਅਦ ਤੁਸੀਂ ਨੇ ਇਹਦੇ ਕਿਆਰੇ ਬਣਾ ਲੈਣੇ ਨੇ ਵੀ ਕਿੰਨੇ ਕਿੰਨੇ ਕੁ ਲੰਬੇ ਆਪਣੀ ਜ਼ਮੀਨ ਦੇ ਹਿਸਾਬ ਨਾਲ। ਉਸ ਤੋਂ ਬਾਅਦ ਮੇਨ ਗੱਲ ਕੀ ਆ, ਆਪਾਂ ਨੇ ਇਸ ਨੂੰ ਜਿਹੜਾ ਪਾਣੀ ਲਾਉਣਾਗਾ, ਉਹ ਪਾਣੀ ਆ ਜਿਹੜਾ ਸੇਮ ਹੀ ਆਉਣੀ ਚਾਹੀਦੀ ਆ। ਇਹ ਨਾ ਹੋਵੇ ਵੀ ਓਲੀਆਂ ਦੇ ਉੱਪਰ ਦੀ ਪਾਣੀ ਫਿਰ ਜੇ, ਜੇ ਓਲੀਆਂ ਦੇ ਉੱਪਰ ਜਿੱਥੇ ਪਾਣੀ ਚੜ ਗਿਆ ਤਾਂ ਫਿਰ ਉੱਥੇ ਮਟਰ ਦੀ ਜਿਹੜੀ ਜਰਮੀਨੇਸ਼ਨ ਆ ਉਹ ਨਹੀਂ ਹੁੰਦੀ। ਤੁਸੀਂ ਇਸ ਲਈ ਇਸ ਨੂੰ ਪਾਣੀ ਬੜੇ ਧਿਆਨ ਨਾਲ, ਪਹਿਲਾ ਪਾਣੀ ਹੈ ਜਿਹੜਾ ਬਹੁਤ ਧਿਆਨ ਨਾਲ ਦੇਣਾ ਵੀ ਇਸ ਦੀ ਨੂੰ ਪਾਣੀ ਸੇਮ ਜੀ ਉਹ ਆਵੇ। ਤੇ ਉਸ ਤੋਂ ਬਾਅਦ ਤੁਸੀਂ ਆਪਾਂ ਆ ਜਾਂਦੀ ਹੈ ਗੱਲ ਨਦੀਨ ਨਾਸ਼ਕ ਦੀ। ਨਦੀਨ ਨਾਸ਼ਕ ਦੀ ਆਪਾਂ ਇਹਦੇ ਉੱਤੇ ਜਿਹੜੀ ਨਦੀਨ ਨਾਸ਼ਕ ਆ ਉਹ ਛਿੜਕਣੀ ਆ, ਪੈਂਡੀਮੈਥਰੀਨ ਸਭ ਨੂੰ ਪਤਾ ਤੀਹ ਪਰਸੈਂਟ ਆਉਂਦੀ ਆ, ਤੇ ਉਸ ਦਾ ਆਪਾਂ ਜਿਹੜਾ ਡੇਢ ਲੀਟਰ ਲੈ ਕੇ ਉਸ ਨੂੰ ਆਪਾਂ ਇੰਜਨ ਵਾਲੇ ਪੰਪਾਂ ਨਾਲ ਕਰਦੇ ਆ ਜਾਂ ਹੱਥ ਵਾਲੇ ਨਾਲ ਕਰਦੇ ਆ, ਤਾਂ ਇੱਕ ਏਕੜ ਦੇ ਉੱਤੇ ਦਸ ਪੰਪ ਲਾ ਦੇਣੇ ਨੇ। ਉਹ ਆਪਾਂ ਕਦੋਂ ਲਾਉਣੇ ਨੇ? ਜਦੋਂ ਆਪਾਂ ਪਾਣੀ ਲਾ ਕੇ ਆਪਣਾ ਮਾੜਾ ਮਾੜਾ ਪੈਰ ਇਸ ਦੇ ਵਿੱਚ ਟਿਕਦਾ ਹੋ ਗਿਆ ਜਾਂ ਗਿੱਲ ਪੂਰੀ ਆ, ਕੋਈ ਦਿੱਕਤ ਨਹੀਂ, ਤੁਸੀਂ ਇਸ ਨੂੰ ਚੰਗੀ ਤਰ੍ਹਾਂ ਸਪਰੇਅ ਕਰਨੀ ਹੈ। ਕਰਨੀ ਕਦੋਂ ਆ? ਜਦੋਂ ਹਵਾ ਨਾ ਚੱਲਦੀ ਹੋਵੇ, ਕਿਤੇ ਵੀ ਜਗ੍ਹਾ ਨਹੀਂ ਰਹਿਣੀ ਚਾਹੀਦੀ। ਮੇਰੇ ਕਹਿਣ ਦਾ ਮਤਲਬ ਤੁਸੀਂ ਦਸ ਢੋਲੀਆਂ ਦੀ ਜਗ੍ਹਾ ਪੰਦਰਾਂ ਲਾ ਲਓਗੇ, ਫੇਰ ਵੀ ਹੋਰ ਵੀ ਸੌਖੇ ਰਹੋਗੇ। ਜੇਕਰ ਨਦੀਨ ਹੋ ਗਏ ਤਾਂ ਤੁਹਾਡਾ ਨਦੀਨਾਂ ਨੂੰ ਗੁਡਾਈ ਦੇ ਉੱਤੇ ਕਾਫੀ ਖਰਚਾ ਹੋ ਜਾਂਦਾ, ਨਦੀਨ ਫੇਰ ਵੀ ਕਾਬੂ ਨਹੀਂ ਹੁੰਦੇ। ਉਸ ਤੋਂ ਬਾਅਦ ਜਦੋਂ ਮਟਰਾਂ ਦੀ ਜਰਮੀਨੇਸ਼ਨ ਹੋ ਜਾਂਦੀ ਹੈ, ਇਸ ਦੇ ਉੱਤੇ ਕਈ ਵਾਰੀ ਮਟਰ ਉਗਲਣ ਲੱਗ ਜਾਂਦੇ ਨੇ, ਤਾਂ ਤੁਸੀਂ ਉਸ ਵੇਲੇ ਇਸ ਦੇ ਉੱਤੇ ਕਪਤਾਨ ਪਲੱਸ ਹੈਗਜਾ ਦੀ ਜਿਹੜੀ ਸਪਰੇਅ ਆ ਉਹ ਜੜਾਂ ਦੇ ਉੱਤੇ ਨਿਊਜ਼ਲ ਨੂੰ ਥੋੜੀ ਢਿੱਲੀ ਕਰਕੇ ਤੁਸੀਂ ਕਰ ਸਕਦੇ ਹੋ ਤੇ ਉਸ ਦੇ ਨਾਲ ਵੀ ਇਹ ਕੰਟਰੋਲ ਹੋ ਜਾਣਗੇ। ਇਸ ਨੂੰ ਤੁਸੀਂ ਦੋ ਲੀਟਰ, ਇੱਕ ਲੀਟਰ ਪਾਣੀ ਮਗਰ ਤਿੰਨ ਦੋ ਤੋਂ ਤਿੰਨ ਗ੍ਰਾਮ ਤੁਸੀਂ ਜਿਹੜੀ ਇਹ ਦਵਾਈ ਆ ਇਹ ਪਾ ਕੇ ਕਰ ਸਕਦੇ ਹੋ। ਉਸ ਤੋਂ ਬਾਅਦ ਇਸ ਦੇ ਉੱਤੇ ਅਗੇਤੇ ਹੋਣ ਦੇ ਕਾਰਨ ਕਈ ਵਾਰੀ ਸੁੰਡੀ ਦਾ ਅਟੈਕ ਹੋ ਜਾਂਦਾ। ਸੁੰਡੀ ਦੇ ਅਟੈਕ ਲਈ ਤੁਸੀਂ ਇਸ ਦੇ ਉੱਤੇ ਕਲੋਰੋਪਲਸ ਸੈਪਰ ਛਿੜਕ ਸਕਦੇ ਹੋ ਜਾਂ ਫਿਰ ਕੋਰਾਜਨ ਵਾਲਾ ਸਾਲਟ ਜਾਂ ਐਮਾਮੈਂਟਿਨ ਨੂੰ ਛਿੜਕ ਸਕਦੇ ਹੋ। ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਇਸ ਦੇ ਉੱਤੇ ਜਿਹੜਾ ਜਿਹੜੀਆਂ ਖੁਰਾਕਾਂ ਨੇਗੀਆਂ ਜਿਵੇਂ ਯੂਰੀਆ ਵਗੈਰਾ, ਉਹ ਟਾਈਮ ਨਾਲ ਹੀ ਦੇਣਾ, ਕਿਉਂਕਿ ਇਸ ਦੀ ਜਿਹੜੀ ਉਮਰ ਆ ਬਹੁਤ ਘੱਟ ਹੁੰਦੀ ਹੈ। ਇਹ ਤੁਸੀਂ ਮੰਨ ਕੇ ਚੱਲੋ ਵੀ ਤੁਹਾਡਾ ਮਟਰ ਆ ਜਿਹੜਾ ਸੱਠ ਤੋਂ ਪੈਂਹਠ ਦਿਨਾਂ ਦੇ ਵਿੱਚ ਤਿਆਰ ਹੋ ਜਾਂਦਾਗਾ, ਤੇ ਪਾਣੀ ਤੁਸੀਂ ਆਪਣੇ ਬਾਣ ਦੇ ਹਿਸਾਬ ਨਾਲ ਇਸ ਨੂੰ ਲਾਉਂਦੇ ਰਹਿਣਾ। ਇਸ ਤਰ੍ਹਾਂ ਤੁਸੀਂ ਮਟਰਾਂ ਦੀ ਬਿਜਾਈ ਕਰਕੇ ਮਟਰਾਂ ਤੋਂ ਚੰਗੀ ਇਨਕਮ ਲੈ ਸਕਦੇ ਹੋ। ਤੇ ਜਿਵੇਂ ਨੜਿੰਨਵੇਂ ਦੀ ਨੜਿੰਨਵੇਂ ਦਾ ਬਸ ਇਹੀ ਫਰਕ ਆ, ਉਹਦਾ ਪਾਣੀ ਮਤਲਬ ਉਹਦੇ ਵਿੱਚ ਤੁਸੀਂ ਬੀਜ ਵੀ ਘੱਟ ਪੈਂਦਾ ਗਾ ਤੇ ਉਹ ਬੂਟਾ ਵੀ ਜ਼ਿਆਦਾ ਵੱਡਾ ਹੁੰਦਾ, ਇਹਦਾ ਬੂਟਾ ਵੀ ਛੋਟਾ ਹੁੰਦਾ ਤੇ ਉਹ ਝਾੜ ਵੀ ਜ਼ਿਆਦਾ ਦਿੰਦਾ। ਉਸ ਦੀ ਗੱਲ ਕਰੀਏ ਤਾਂ ਉਹ ਤਾਂ ਪੰਦਰਾਂ ਕਿਲੋ ਬੀਜ ਵੀ, ਬਾਰਾਂ ਕਿਲੋ ਬੀਜ ਵੀ ਪਾ ਕੇ ਕਈ ਕਿਸਾਨ ਬੀਜਦੇ ਨੇ ਤੇ ਬਾਰਾਂ ਕਿਲੋ ਬੀਜ ਦੇ ਵੀ ਕਾਫੀ ਵਧੀਆ ਰਿਜ਼ਲਟ ਆ ਜਾਂਦੇ ਨੇ। ਜੇਕਰ ਤੁਸੀਂ ਅਗੇਤਾ ਨੜਿੰਨਵੇਂ ਵੀ ਬੀਜਣਾ ਤਾਂ ਤੁਸੀਂ ਉਸ ਦੇ ਵਿੱਚ ਵੀ ਘੱਟੋ ਘੱਟ ਤੁਸੀਂ ਮੰਨ ਕੇ ਚੱਲੋ ਪੱਚੀ ਤੋਂ ਤੀਹ ਕਿਲੋ ਬੀਜ ਪਾਓ। ਜੇਕਰ ਤੁਸੀਂ ਏ ਪੀ ਥ੍ਰੀ ਬੀਜਣਾ, ਮੈਂ ਤੁਹਾਨੂੰ ਇਸ ਚੀਜ਼ ਦੀ ਮਤਲਬ ਇਹ ਕਹਿਣਾ ਵੀ ਤੁਸੀਂ ਸੱਠ ਪੈਂਹਠ ਕਿਲੋ ਬੀਜ ਪਾਓ। ਜੇਕਰ ਤੁਸੀਂ ਸੱਠ ਪੈਂਹਠ ਕਿਲੋ ਬੀਜ ਪਾਓਗੇ ਤਾਂ ਤੁਹਾਡਾ ਜ਼ਰੂਰ ਕਾਮਯਾਬ ਹੋ ਜਾਊਗਾ ਤੇ ਫੇਲ ਨਹੀਂ ਹੋਊਗਾ। ਤੇ ਬਾਕੀ ਇਸ ਦੇ ਵਾਹਣ ਦੇ ਵਿੱਚ ਉਸ ਤੋਂ ਬਾਅਦ ਤੁਸੀਂ ਕਣਕ ਵੀ ਬੀਜ ਸਕਦੇ ਹੋ ਜਾਂ ਤੁਸੀਂ ਹੋਰ ਵੀ ਕੋਈ ਅਗੇਤੀ ਫਸਲ ਲਾ ਸਕਦੇ ਹੋ। ਕਾਫੀ ਤਰ੍ਹਾਂ ਦੀਆਂ ਫਸਲਾਂ ਨੇ, ਜਾਂ ਕਈ ਕਿਸਾਨ ਵੀਰ ਨੇ ਉਹ ਦੁਬਾਰਾ ਮਟਰ ਵੀ ਬੀਜ ਦਿੰਦੇ ਨੇ, ਇਸ ਤੋਂ ਬਾਅਦ ਫਿਰ ਨੜਿੰਨਵੇਂ ਬੀਜ ਦਿੰਦੇ ਨੇ, ਇਸ ਤਰ੍ਹਾਂ ਚੱਲਦਾ, ਜਾਂ ਕਈ ਫਿਰ ਕਣਕ ਬੀਜ ਦਿੰਦੇ ਨੇ। ਇਹ ਤੁਸੀਂ ਜੋ ਮਰਜ਼ੀ ਅੱਗੇ ਬੀਜੋ, ਪਰ ਥੋੜੇ ਟਾਈਮ ਦੇ ਵਿੱਚ ਇਹ ਇੱਕ ਤਰ੍ਹਾਂ ਤੁਹਾਨੂੰ ਚੰਗੇ ਪੈਸੇ ਦੇਣ ਵਾਲੀ ਮਟਰਾਂ ਦੀ ਫਸਲ ਹੈਗੀ। ਤੁਸੀਂ ਇਸ ਤਰ੍ਹਾਂ ਮਟਰਾਂ ਦੀ ਖੇਤੀ ਕਰਕੇ ਮੈਨੂੰ ਉਮੀਦ ਆ ਵੀ ਤੁਸੀਂ ਚੰਗੀ ਇਨਕਮ ਕਰੋਗੇ। ਇੰਨਾ ਕੁਝ ਕਹਿੰਦਾ ਹੋਇਆ, ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਦਿਓ, ਜੇਕਰ ਕਰ ਰੱਖਿਆ ਤਾਂ ਹੋਰ ਕਿਸਾਨ ਵੀਰਾਂ ਨੂੰ ਸ਼ੇਅਰ ਕਰ ਦਿਓ ਤਾਂ ਕਿ ਉਹਨਾਂ ਨੂੰ ਵੀ ਜਾਣਕਾਰੀ ਮਿਲ ਜਾਵੇ। ਇੰਨਾ ਕੁਝ ਕਹਿੰਦਾ ਹੋਇਆ, ਜੇਕਰ ਕੁਝ ਗਲਤ ਬੋਲ ਗਿਆ ਤਾਂ ਤੁਸੀਂ ਨੇ ਮਾਫ ਕਰਨਾ। ਮੈਂ ਤੁਹਾਡਾ Onkar Singh plant info channel ਤੋਂ, ਧੰਨਵਾਦ।